ਭਾਰਤੀ ਚੋਣ ਕਮਿਸ਼ਨ ਦੇ ਦਿਸ਼ਾ ਨਿਰਦੇਸ਼ਾਂ ਅਤੇ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਕੋਮਲ ਮਿੱਤਲ ਦੀ ਅਗਵਾਈ 'ਚ ਲੋਕਾਂ ਨੂੰ ਵੋਟ ਪਾਉਣ ਅਤੇ ਵੋਟ ਬਣਾਉਣ ਸੰਬੰਧੀ ਜਾਗਰੂਕ ਕਰਨ ਲਈ ਹੁਸ਼ਿਆਰਪੁਰ ਜ਼ਿਲ੍ਹੇ ਭਰ 'ਚ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਚਲਾਏ ਜਾ ਰਹੇ ਨੇ। ਇਸੇ ਕੜੀ ਤਹਿਤ ਹੁਸ਼ਿਆਰਪੁਰ ਦੇ ਕਸਬਾ ਗੜ੍ਹਦੀਵਾਲਾ ਅਧੀਨ ਆਉਂਦੇ ਪਿੰਡ ਰੂਪੋਵਾਲ 'ਚ ਪ੍ਰਸ਼ਾਸਨ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਲੋਕਤੰਤਰ ਦੀ ਜਾਗੋ ਕੱਢੀ ਗਈ ਤੇ ਇਹ ਸਾਰਾ ਪ੍ਰੋਗਰਾਮ ਪਿੰਡ 'ਚ ਹੀ ਮੌਜੂਦ ਇੱਕ ਬੋਹੜ ਦੇ ਪੁਰਾਣੇ ਦਰਖਤ ਹੇਠ ਉਲੀਕਿਆ ਗਿਆ, ਜਿਸ ਵਿੱਚ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਤੇ ਇਸ ਪ੍ਰੋਗਰਾਮ 'ਚ ਪਿੰਡ ਵਾਸੀਆਂ ਨੇ ਵੀ ਵੱਧ ਚੜ੍ਹ ਕੇ ਭਾਗ ਲਿਆ। ਪ੍ਰੋਗਰਾਮ ਦੌਰਾਨ ਸਰਕਾਰੀ senior secondary smart school Ambala Jatta ਦੀਆਂ ਵਿਦਿਆਰਥਣਾਂ ਵੱਲੋਂ ਨਿਵੇਕਲੇ ਢੰਗ ਨਾਲ ਵੋਟਰਾਂ ਨੂੰ ਜਾਗਰੂਕ ਕਰਨ ਲਈ ਸਵੀਪ ਗਿੱਧਾ ਪੇਸ਼ ਕੀਤਾ ਗਿਆ, ਜਿਸ ਦੀਆਂ ਸਾਰੀਆਂ ਬੋਲੀਆਂ ਵੋਟਰ ਜਾਗਰੂਕਤਾ ਨਾਲ ਸੰਬੰਧਿਤ ਸਨ। ਇਸ ਮੌਕੇ ਡੀਸੀ ਕੋਮਲ ਮਿੱਤਲ ਵੱਲੋਂ ਇਸ ਨਿਵੇਕਲੀ ਪਹਿਲ ਕਦਮੀ ਲਈ ਸਕੂਲ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਜਿਵੇਂ ਇੱਕ ਵਿਆਹ 'ਚ ਇਹ ਸਾਰੇ ਪਿੰਡ ਵਾਸੀਆਂ ਨੂੰ ਸੱਦਾ ਦੇ ਕੇ ਬੁਲਾਇਆ ਜਾਂਦਾ ਹੈ ਅਤੇ ਫਿਰ ਇਹ ਸਭ ਨਾਲ ਮਿਲ ਕੇ ਖੁਸ਼ੀ ਮਨਾਈ ਜਾਂਦੀ ਹੈ, ਉਸੇ ਤਰ੍ਹਾਂ ਵੋਟਾਂ ਵੀ ਇੱਕ ਦੇਸ਼ ਦਾ ਵੱਡਾ ਤਿਉਹਾਰ ਹੈ, ਜਿਸ ਵਿੱਚ ਅਸੀਂ ਸਾਰੇ ਇਕੱਤਰ ਹੋ ਕੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਦੇ ਹਾਂ। ਡੀਸੀ ਕੋਮਲ ਮਿੱਤਲ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇੱਕ ਜੂਨ ਨੂੰ ਘਰਾਂ ਚੋਂ ਨਿਕਲ ਕੇ ਵੋਟ ਜ਼ਰੂਰ ਪਾਉਣ ਤਾਂ ਜੋ ਅਸੀਂ ਆਪਣੇ ਅਧਿਕਾਰਾਂ ਦੀ ਸਹੀ ਵਰਤੋਂ ਕਰ ਸਕੀਏ। HoshiarpurNews ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਨੂੰ ਜਾਗਰੂਕ ਵੋਟਰ ਨੂੰ ਜਾਗਰੂਕ ਕਰਨ ਲਈ ਇੱਕ ਨਿਵੇਕਲੀ ਜਿਹੀ ਪਹਿਲ ਕੀਤੀ ਗਈ ਹੈ, ਜਿਹਦੇ ਵਿੱਚ ਅੱਜ ਰੂਪੋਵਾਲ ਗੁਰਦਾਸਪੁਰ ਦੇ ਪਿੰਡ ਦੇ ਵਿੱਚ ਜਿਹੜੀ ਜਾਗੋ ਕੱਢੀ ਹੈ, ਕੀ ਕਹਿਣਾ ਚਾਹੁੰਦੇ?
ਜੀ, ਅੱਜ ਪਿੰਡ ਰੂਪੋਵਾਲ ਦੇ ਵਿੱਚ ਇੱਥੇ ਸ- ਸਰਕਾਰ ਸੀਨੀਅਰ ਸੈਕੰਡਰੀ ਸਕੂਲ ਅੰਬਾਲਾ ਜੱਟਾ ਦੇ ਬੱਚਿਆਂ ਵੱਲੋਂ ਇੱਕ ਬਹੁਤ ਹੀ ਅੱਛਾ ਕਾਰਜਕ੍ਰਮ ਕੀਤਾ ਗਿਆ ਹੈ। ਇਸ ਕਾਰਜਕ੍ਰਮ ਦੇ ਵਿੱਚ ਇਹ ਜਾਗੋ ਕੱਢ ਰਹੇ ਨੇ ਤੇ ਜਾਗੋ ਕੱਢ ਕੇ ਆਉਣ ਵਾਲੀ ਇੱਕ ਜੂਨ ਮਿਤੀ ਨੂੰ ਜੋ ਵੋਟਾਂ ਪੈਣੀਆਂ, ਉਸ ਦੇ ਲਈ ਸਾਰਿਆਂ ਨੂੰ ਹੀ ਸੱਦਾ ਦੇ ਰਹੇ ਨੇ, ਸਾਰਿਆਂ ਨੂੰ ਸੁਨੇਹਾ ਦੇ ਰਹੇ ਨੇ। ਮੈਂ ਅ, ਸਮੁੱਚੀ ਟਾਂਡਾ ਈ ਆਰ ਓ ਦੀ ਟੀਮ ਨੂੰ, ਸਬ ਡਿਵੀਜ਼ਨ ਇਹ ਦਸੂਹਾ ਪੈਂਦੀ ਹੈ, ਤੇ ਨਾਲ ਹੀ ਨਾਲ ਸਾਡੀ ਸਵੀਪ ਦੀ ਡਿਸਟ੍ਰਿਕਟ ਲੈਵਲ ਦੀ ਟੀਮ ਨੂੰ, ਸਾਰੇ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਤੇ ਨਾਲ ਹੀ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ। ਇਸ ਮੁਹਿੰਮ ਰਾਹੀਂ ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਆਉਣ ਵਾਲੀ ਇੱਕ ਜੂਨ ਨੂੰ ਅਸੀਂ ਸਾਰੇ ਵੱਧ ਚੜ੍ਹ ਕੇ ਇਸ ਦੁਨੀਆ ਦੇ ਸਭ ਤੋਂ ਵੱਡੇ ਤਿਉਹਾਰ ਦੇ ਵਿੱਚ ਹਿੱਸਾ ਲਈਏ ਤੇ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਕੇ ਆਪਣੀ ਵੋਟ ਜ਼ਰੂਰ ਪਾਈਏ। ਅਸੀਂ ਇਸ ਤਰ੍ਹਾਂ ਦੀ ਐਕਟੀਵਿਟੀਜ਼ ਪਹਿਲਾਂ ਵੀ ਕਰ ਰਹੇ ਹਾਂ ਤੇ ਅੱਗੇ ਵੀ ਕਰਦੇ ਰਹਿਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਸਵੀਪ ਨਾਲ ਰਿਲੇਟਡ ਐਕਟੀਵਿਟੀਜ਼ ਹੋਰ ਜ਼ਿਆਦਾ ਤੇਜ਼ੀ ਨਾਲ ਹੋਣਗੀਆਂ।
ਜਿਹੜੀ ਵੋਟਾਂ ਬਣਨ ਦੀ ਮਿਤੀ ਹੈ ਕੋਈ ਇਹਦੇ, ਜਿਹੜੇ ਵੋਟਰ ਜਿਹੜੇ ਰਹਿ ਗਏ ਨੇ, ਜਿਨ੍ਹਾਂ ਦੀਆਂ ਵੋਟਾਂ ਅਜੇ ਤੱਕ ਅਠਾਰਾਂ ਸਾਲ ਤੋਂ ਉਮਰ ਵੱਧ ਹੋ ਗਈ ਹੈ, ਉਹ ਕਿਹਨਾਂ ਨੂੰ ਮਿਲਣਗੇ?
ਜਿਸ ਦੀ ਵੀ ਉਮਰ, ਮੈਂ ਦੱਸ ਦਿੰਦੀ ਹਾਂ, ਜਿਸ ਦੀ ਵੀ ਉਮਰ ਅਠਾਰਾਂ ਸਾਲ ਹੋ ਗਈ ਹੈ ਜਾਂ ਫਿਰ ਇੱਕ ਅਪ੍ਰੈਲ ਤੱਕ ਹੁਣ ਹੋ ਜਾਣੀ ਹੈ, ਉਹ ਆਪਣੀ ਵੋਟਾਂ ਬਣਵਾ ਸਕਦਾ ਹੈ। ਆਪਣੀ ਵੋਟਾਂ ਬਣਵਾਉਣ ਲਈ ਆਪਣੇ ਬੀ ਐਲ ਓ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਇਹ ਵੋਟਾਂ ਨੋਮੀਨੇਸ਼ਨ ਦੇ ਆਖਰੀ ਦਿਨ ਤੱਕ ਬਣਨਗੀਆਂ। ਤਾਂ ਮੈਂ ਸਾਰਿਆਂ ਨੂੰ ਹੀ ਬੇਨਤੀ ਕਰਦੀ ਹਾਂ ਕਿ ਹੁਣ ਆਉਣ ਵਾਲੇ ਚੁਣਾਵ ਦੇ ਵਿੱਚ ਜੇਕਰ ਅਸੀਂ ਆਪਣੀ ਵੋਟ ਪਾਉਣਾ ਚਾਹੁੰਦੇ ਹਾਂ ਤਾਂ ਹੁਣ ਬਹੁਤ ਥੋੜ੍ਹਾ ਸਮਾਂ ਰਹਿ ਗਿਆ, ਤੁਰੰਤ ਆਪਣੇ ਬੀ ਐਲ ਓ ਨੂੰ ਸੰਪਰਕ ਕਰਕੇ ਆਪਣੀ ਵੋਟ ਬਣਵਾ ਲਈਏ। ਇਸ ਦਾ ਇੱਕ ਆਨਲਾਈਨ ਪ੍ਰੋਸੀਜਰ ਵੀ ਹੁੰਦਾ ਹੈ, ਜੇਕਰ ਕੋਈ ਜਾ ਨਹੀਂ ਸਕਦਾ ਤਾਂ ਆਨਲਾਈਨ ਵੀ ਫਾਰਮ ਭਰ ਸਕਦਾ ਹੈ। ਉਹ N V S P dot com ਤੇ ਜਾਂ ਫਿਰ ਵੋਟਰ ਹੈਲਪਲਾਈਨ ਐਪ ਦੇ ਉੱਤੇ ਲੌਗਇਨ ਕਰਕੇ ਆਪਣੀ ਵੋਟ ਬਣਵਾ ਸਕਦਾ ਹੈ।
ਜਿਹੜੇ ਕੁਝ ਵੋਟਰ ਨੇ ਜਿਹੜੇ ਲੁਭਾਣੇ ਇੱਕ ਅਹ, ਤੋਹਫਿਆਂ ਦੇ ਚੱਕਰ 'ਚ ਫਸ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਤਾਂ ਇਹੀ ਕਹਾਂਗੀ ਕਿ ਸਾਰੀ ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਦੀ ਸਮੁੱਚੀ ਟੀਮ ਇਸ ਕੋਸ਼ਿਸ਼ ਦੇ ਵਿੱਚ ਲੱਗੀ ਹੈ ਕਿ ਅਸੀਂ ਇੱਕਦਮ ਨਿਰਪੱਖ ਤੇ ਸਾਫ਼ ਸੁਥਰੇ ਇਲੈਕਸ਼ਨਸ ਕਰਾਈਏ, ਬਿਲਕੁਲ ਫੇਅਰ ਐਂਡ ਟਰਾਂਸਪੇਰੈਂਟ ਇਲੈਕਸ਼ਨ। ਜੇਕਰ ਇਸ ਤਰ੍ਹਾਂ ਦੀ ਕੋਈ ਗੱਲ ਸਾਡੇ ਧਿਆਨ 'ਚ ਆਉਂਦੀ ਹੈ ਕਿ ਕਿਤੇ ਕਿਸੇ ਨੂੰ ਕੋਈ ਰਿਸ਼ਵਤ ਦਿੱਤੀ ਜਾ ਰਹੀ ਹੈ ਜਾਂ ਕਿਸੇ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਬੜੀ ਸਖਤ ਨਜ਼ਰ ਸਾਰਿਆਂ ਤੇ ਰੱਖੀ ਜਾ ਰਹੀ ਹੈ ਤੇ ਉਸ ਦੇ ਖਿਲਾਫ ਸਖਤ ਕਾਰਵਾਈ ਵੀ ਹੋਵੇਗੀ। ਬਾਕੀ ਮੈਂ ਵੋਟਰਸ ਨੂੰ ਇੱਕ ਸੁਨੇਹਾ ਦੇਣਾ ਚਾਹਾਂਗੀ ਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੀ ਵੋਟ ਜਿਹੜੀ ਹੈ ਉਹ ਜ਼ਿੰਮੇਵਾਰੀ ਨਾਲ ਉਸ ਰਾਈਟ ਦੀ, ਉਸ ਅਧਿਕਾਰ ਦੀ ਵਰਤੋਂ ਕਰੀਏ ਤੇ ਜ਼ਿੰਮੇਵਾਰੀ ਨਾਲ ਉਸ ਨੂੰ ਵੋਟ ਪਾਈਏ ਜੋ ਸਾਨੂੰ ਲੱਗੇ ਕਿ ਇਸ ਦੇਸ਼ ਦੇ ਭਵਿੱਖ ਲਈ ਚੰਗਾ ਕੰਮ ਕਰੇਗਾ।
ਮੈਡਮ, ਜਿਹੜੀ ਵੋਟ ਪਾਉਣ ਲਈ ਜਿਹੜੇ ਕਿਹੜੇ ਕਿਹੜੇ ਪ੍ਰੂਫਾਂ ਦੀ ਜ਼ਰੂਰਤ ਪੈਂਦੀ ਹੈ?
ਜੇ ਵੋਟ ਪਾਉਣ ਦੇ ਲਈ ਕੋਈ ਵੀ ਪ੍ਰੂਫ ਨਹੀਂ ਚਾਹੀਦਾ, ਕੇਵਲ ਆਪਣਾ ਕੋਈ ਵੀ I D card ਜਿਸ ਦੇ ਉੱਤੇ ਤੁਹਾਡੀ ਪਹਿਚਾਣ ਸਿੱਧ ਹੋ ਸਕੇ। ਇਹ ਸੱਤ ਡਾਕੂਮੈਂਟਸ ਨੇ, ਜਿਵੇਂ ਕਿ PAN card, Aadhaar card, passport, voter I D card, licence ਤੇ ਇਸ ਤਰ੍ਹਾਂ ਦੇ ਡਾਕੂਮੈਂਟ। ਕੋਈ ਵੀ ਇੱਕ ਡਾਕੂਮੈਂਟ ਅਸੀਂ ਲੈ ਕੇ ਜਾ ਸਕਦੇ ਤੇ ਉਸੇ ਬੂਥ ਤੇ ਜਾ ਕੇ ਅਸੀਂ ਵੋਟ ਕਰਨੀ ਹੈ ਜਿੱਥੇ ਜਿਸ ਬੂਥ ਦੇ ਉੱਤੇ ਸਾਡਾ ਰੋ ਇਲੈਕਟੋਰਲ ਰੋਲ ਦੇ ਵਿੱਚ, ਵੋਟਰ ਸੂਚੀ ਦੇ ਵਿੱਚ ਨਾਂ ਹੋਵੇ। ਜੇਕਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਆ ਰਹੀ ਹੈ ਤਾਂ ਆਪਣੇ ਬੀ ਐਲ ਓ ਨਾਲ ਸੰਪਰਕ ਕਰਕੇ ਅਸੀਂ ਪਤਾ ਕਰ ਸਕਦੇ ਤੇ ਨਾਲ ਹੀ ਨਾਲ ਮੈਂ ਪਹਿਲਾਂ ਵੀ ਦੱਸਿਆ, ਵੋਟਰ ਹੈਲਪਲਾਈਨ ਐਪ ਦੇ ਉੱਤੇ ਪਤਾ ਕਰ ਸਕਦੇ ਹਾਂ ਕਿ ਸਾਡੀ ਵੋਟ ਕਿੱਥੇ ਰਜਿਸਟਰਡ ਹੈ। ਉਸ ਬੂਥ ਦੇ ਉੱਤੇ ਜਾ ਕੇ ਅਸੀਂ ਆਪਣਾ ਕੋਈ ਵੀ ਇੱਕ ਪਹਿਚਾਣ ਪੱਤਰ ਲੈ ਕੇ ਆਪਣੀ ਵੋਟ ਪਾ ਸਕਦੇ ਹਾਂ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.